ਗੁਜਰਾਤ ਤੇ ਮਹਾਰਾਸ਼ਟਰ ਦੇ ਵਿੱਚ ਮੀਂਹ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਹੁਣ ਤੱਕ 104 ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਇੱਥੋਂ ਤੱਕ ਕਿ ਗਰਬਾ ਪੰਡਾਲ ਸੀ ਜਿਹੜੇ, ਜੋ ਤਿਉਹਾਰ ਸੀ ਮਨਾਇਆ ਜਾਣਾ ਸੀ, ਉਹ ਵੀ ਢਹਿ ਢੇਰੀ ਹੋ ਗਏ ਨੇ। ਤੇਜ਼ ਹਵਾਵਾਂ ਤੇ ਮੀਂਹ ਨੇ ਕਹਿਰ ਮਚਾਇਆ ਹੈ। 1 ਜੂਨ ਤੋਂ ਲੈ ਕੇ ਹੁਣ ਤੱਕ ਪਏ ਮੀਂਹ ਕਾਰਨ 104 ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਗੁਜਰਾਤ ਦੇ ਕਈ ਹਿੱਸਿਆਂ ਵਿੱਚ ਬੁੱਧਵਾਰ ਨੂੰ ਤੇਜ਼ ਹਵਾਵਾਂ ਦੇ ਨਾਲ ਭਾਰੀ ਮੀਂਹ ਪਿਆ, ਜਿਸ ਨਾਲ ਵਲਸਾਡ ਅਤੇ ਨਵਸਾਰੀ ਜ਼ਿਲ੍ਹਿਆਂ ਵਿੱਚ ਕਈ ਘਰਾਂ ਨੂੰ ਨੁਕਸਾਨ ਪਹੁੰਚਿਆ ਤੇ ਵਡੋਦਰਾ ਵਿੱਚ ਗਰਬਾ ਪੰਡਾਲ ਢਹਿ ਗਏ। ਇਸ ਦੌਰਾਨ ਦਵਾਰਕਾ ਵਿੱਚ ਕਲਿਆਣਪੁਰ ਨੂੰ ਪੋਰਬੰਦਰ ਨਾਲ ਜੋੜਨ ਵਾਲਾ ਰਾਜਮਾਰਗ ਮੀਂਹ ਕਾਰਨ ਰੁੜ ਗਿਆ। ਕਲਿਆਣਪੁਰ ਨੇੜੇ ਇੱਕ ਕਾਰ ਵਹਿ ਗਈ। 1 ਜੂਨ ਤੋਂ ਮਹਾਰਾਸ਼ਟਰ ਦੇ ਮਰਾਠਵਾੜਾ ਖੇਤਰ ਦੇ 8 ਜ਼ਿਲ੍ਹਿਆਂ ਵਿੱਚ ਮੀਂਹ ਅਤੇ ਹੜ੍ਹਾਂ ਕਾਰਨ 104 ਜਣਿਆਂ ਦੀ ਮੌਤ ਹੋ ਗਈ ਹੈ। ਨਾਂਦੇੜ ਵਿੱਚ ਸਭ ਤੋਂ ਵੱਧ 28 ਮੌਤਾਂ ਹੋਈਆਂ ਨੇ। ਇਸ ਤੋਂ ਇਲਾਵਾ ਸਾਂਬਾਜੀ ਨਗਰ ਵਿੱਚ 17, ਬੀੜ ਵਿੱਚ 16, ਹਿੰਗੋਲੀ ਵਿੱਚ 13, ਜਲਾਨਾ ਵਿੱਚ 9, ਧਾਰਸ਼ਿਵ ਵਿੱਚ 9 ਅਤੇ ਪਰਭਣੀ ਅਤੇ ਲਾਤੂਰ ਵਿੱਚ 6-6 ਜਣਿਆਂ ਦੀ ਮੌਤ ਹੋ ਗਈ ਹੈ। ਮਰਾਠਵਾੜਾ ਵਿੱਚ ਦੇ 3050 ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ। ਸੋ punjab ਸਮੇਤ ਕਈ ਸੂਬੇ ਇਸ ਵੇਲੇ ਹੜ੍ਹ ਦੀ ਮਾਰ ਹੇਠ ਨੇ, ਭਾਰੀ ਨੁਕਸਾਨ ਹੋਇਆ। ਤਾਂ ਹੁਣ ਗੁਜਰਾਤ ਅਤੇ ਮਹਾਰਾਸ਼ਟਰ ਵਿੱਚ ਮੀਂਹ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਹੁਣ ਤੱਕ 104 ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਹੜ੍ਹ ਨੇ ਕਈ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ। ਗੁਜਰਾਤ ਤੇ ਮਹਾਰਾਸ਼ਟਰ ਦੇ ਵਿੱਚ ਮੀਂਹ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਹੁਣ ਤੱਕ 104 ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਇੱਥੋਂ ਤੱਕ ਕਿ ਗਰਬਾ ਪੰਡਾਲ ਸੀ ਜਿਹੜੇ, ਜੋ ਤਿਉਹਾਰ ਸੀ ਮਨਾਇਆ ਜਾਣਾ ਸੀ, ਉਹ ਵੀ ਢਹਿ ਢੇਰੀ ਹੋ ਗਏ ਨੇ। ਤੇਜ਼ ਹਵਾਵਾਂ ਤੇ ਮੀਂਹ ਨੇ ਕਹਿਰ ਮਚਾਇਆ ਹੈ। 1 ਜੂਨ ਤੋਂ ਲੈ ਕੇ ਹੁਣ ਤੱਕ ਪਏ ਮੀਂਹ ਕਾਰਨ 104 ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਗੁਜਰਾਤ ਦੇ ਕਈ ਹਿੱਸਿਆਂ ਵਿੱਚ ਬੁੱਧਵਾਰ ਨੂੰ ਤੇਜ਼ ਹਵਾਵਾਂ ਦੇ ਨਾਲ ਭਾਰੀ ਮੀਂਹ ਪਿਆ, ਜਿਸ ਨਾਲ ਵਲਸਾਡ ਅਤੇ ਨਵਸਾਰੀ ਜ਼ਿਲ੍ਹਿਆਂ ਵਿੱਚ ਕਈ ਘਰਾਂ ਨੂੰ ਨੁਕਸਾਨ ਪਹੁੰਚਿਆ ਤੇ ਵਡੋਦਰਾ ਵਿੱਚ ਗਰਬਾ ਪੰਡਾਲ ਢਹਿ ਗਏ। ਇਸ ਦੌਰਾਨ ਦਵਾਰਕਾ ਵਿੱਚ ਕਲਿਆਣਪੁਰ ਨੂੰ ਪੋਰਬੰਦਰ ਨਾਲ ਜੋੜਨ ਵਾਲਾ ਰਾਜਮਾਰਗ ਮੀਂਹ ਕਾਰਨ ਰੁੜ ਗਿਆ। ਕਲਿਆਣਪੁਰ ਨੇੜੇ ਇੱਕ ਕਾਰ ਵਹਿ ਗਈ। 1 ਜੂਨ ਤੋਂ ਮਹਾਰਾਸ਼ਟਰ ਦੇ ਮਰਾਠਵਾੜਾ ਖੇਤਰ ਦੇ 8 ਜ਼ਿਲ੍ਹਿਆਂ ਵਿੱਚ ਮੀਂਹ ਅਤੇ ਹੜ੍ਹਾਂ ਕਾਰਨ 104 ਜਣਿਆਂ ਦੀ ਮੌਤ ਹੋ ਗਈ ਹੈ। ਨਾਂਦੇੜ ਵਿੱਚ ਸਭ ਤੋਂ ਵੱਧ 28 ਮੌਤਾਂ ਹੋਈਆਂ ਨੇ। ਇਸ ਤੋਂ ਇਲਾਵਾ ਸਾਂਬਾਜੀ ਨਗਰ ਵਿੱਚ 17, ਬੀੜ ਵਿੱਚ 16, ਹਿੰਗੋਲੀ ਵਿੱਚ 13, ਜਲਾਨਾ ਵਿੱਚ 9, ਧਾਰਸ਼ਿਵ ਵਿੱਚ 9 ਅਤੇ ਪਰਭਣੀ ਅਤੇ ਲਾਤੂਰ ਵਿੱਚ 6-6 ਜਣਿਆਂ ਦੀ ਮੌਤ ਹੋ ਗਈ ਹੈ। ਮਰਾਠਵਾੜਾ ਵਿੱਚ ਦੇ 3050 ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ। ਸੋ punjab ਸਮੇਤ ਕਈ ਸੂਬੇ ਇਸ ਵੇਲੇ ਹੜ੍ਹ ਦੀ ਮਾਰ ਹੇਠ ਨੇ, ਭਾਰੀ ਨੁਕਸਾਨ ਹੋਇਆ। ਤਾਂ ਹੁਣ ਗੁਜਰਾਤ ਅਤੇ ਮਹਾਰਾਸ਼ਟਰ ਵਿੱਚ ਮੀਂਹ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਹੁਣ ਤੱਕ 104 ਜਣਿਆਂ ਦੀ ਮੌਤ ਹੋਣ ਦੀ ਖਬਰ ਹੈ। ਹੜ੍ਹ ਨੇ ਕਈ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ।